ਵੈਸੇ ਤਾਂ ਰਮਨਜੀਤ ਸਿੰਘ ਬਿੱਟੂ ਨੂੰ ਪੰਜਾਬ ਤੇ ਪੰਜਾਬੀ ਸੀਰੀਅਸ ਲੈਂਦੇ ਹੀ ਨਹੀਂ ਕਿਉਂਕਿ ਉਹ ਜਿਹੋ ਜੀ ਕੈਟਾਗਰੀ ਦਾ ਬੰਦਾ ਹੈ ਪਤਾ ਨਹੀਂ ਭਾਰਤੀ ਜਨਤਾ ਪਾਰਟੀ ਨੂੰ ਕਿਹੜੀ ਉਹਦੇ ਚ ਖੁੱਭੀ ਲੱਭ ਗਈ ਜਿਹੜਾ ਹਾਰਨ ਦੇ ਬਾਵਜੂਦ ਵੀ ਉਹਨੂੰ ਸੈਂਟਰ ਚ ਮਿਨਿਸਟਰ ਬਣਾਤਿਆ ਤੇ ਜਿਹੜਾ ਕਿਸੇ ਸਮੇਂ ਕਹਿੰਦਾ ਸੀ ਕਿ ਜੇ ਮੈਨੂੰ ਭਾਜਪਾ ਦਾ ਕੋਈ ਲੀਡਰ ਲੱਭ ਜੇ ਮੈਂ ਉਹਦੇ ਚਪੇੜੇ ਮਾਰਾਂ ਅੱਜ ਪਾਲਸਾਂ ਕਰਨ ਕਰਕੇ ਉਹਨੂੰ ਸਟੇਟ ਤੇ ਊਟ ਪਟੂੰਗ ਨੂੰ ਬਿਆਨ ਦੇਈ ਜਾਂਦਾ ਕਹਿੰਦਾ ਤਿੰਨ ਖੇਤੀ ਕਾਨੂੰਨ ਬਿਲ ਲੋ ਜੀ ਅਕਾਲੀ ਦਲ ਗਮਰਾਹ ਕਰੀ ਗਿਆ ਕਹਿੰਦਾ ਪ੍ਰਧਾਨ ਮੰਤਰੀ ਨੂੰ ਤਾਂ ਪਤਾ ਹੀ ਲੱਗਿਆ ਡੇਢ ਸਾਲ ਲੰਘਣ ਦਾ ਕਿ ਕਿਸਾਨ ਇਹ ਚਾਹੁੰਦੇ ਨਹੀਂ ਬਿਲ ਕਹਿੰਦਾ ਜਦੋਂ ਉਹਨਾਂ ਨੂੰ ਪਤਾ ਲੱਗਿਆ ਉਹਨਾਂ ਨੇ ਵਾਪਸ ਲੈ ਲੇ ਡੇਢ ਸਾਲ ਯਾਰ ਮਦੇ ਦੇ ਪ੍ਰਧਾਨ ਮੰਤਰੀ ਨੂੰ ਮਤਲਬ ਡੇਢ ਸਾਲ ਬਾਅਦ ਜਾ ਕੇ ਪਤਾ ਚੱਲਿਆ ਕਿ ਕਿਸਾਨ ਇਹ ਬਿਲ ਚਾਹੁੰਦੇ ਨਹੀਂ ਅਕਾਲੀ ਜਲ ਦਾ ਪਹਿਲੇ ਦਿਨ ਹੀ ਗਾਹ ਪਾਉਂਦਾ ਸੀ ਕਿ ਭਾਈ ਇਹ ਵਾਪਸ ਲਓ ਪਹਿਲੇ ਦਿਨ ਹੀ ਮੀਟਿੰਗ ਦੇ ਵਿੱਚ ਕਾਲ ਜਲ ਨੇ ਕਹਿੰਦਾ ਸੀ ਕਿ ਜੇ ਤੁਸੀਂ ਵਾਪਸ ਨਾ ਲਏ ਜੇ ਕਿਸਾਨਾਂ ਨੂੰ ਸੈਟੀਸਫਾਈ ਨਾ ਕੀਤਾ ਜੇ ਕਿਸਾਨਾਂ ਦੇ ਰਾਜ ਮੰਤਰੀ ਦੇ ਨਾਲ ਅਪਾ ਇਹ ਕੰਮ ਨਾ ਕਰਿਆ ਰਜਾਮੰਦੀ ਤੋਂ ਖਲਾਫ ਗਏ ਤਾਂ ਅਸੀਂ ਅਸਤੀਫਾ ਵੀ ਦਵਾਗੇ ਤੇ ਸਮਝੌਤਾ ਵੀ ਤੋੜਾਂਗੇ ਤੇ ਕਾਲੀ ਦਲ ਨੇ ਤਿੰਨ ਖੇਤੀ ਕਾਨੂੰਨਾਂ ਦੇ ਬਦਲੇ ਵਜੀਰੀਆਂ ਛੱਡੀਆਂ ਨੇ ਤੇ ਤੇਰੇ ਮੰਗ ਪਾਲਸਾ ਮਾਰ ਕੇ ਵਜੀਰੀਆਂ ਲਈਆਂ ਨਹੀਂ ਸਮਝੌਤੇ ਤੋੜੇ ਨੇ ਉਹਨਾਂ ਕਾਨੂੰਨ ਕਾਲੇ ਕਾਨੂੰਨਾ ਕਰਕੇ ਤੇ ਉਹ ਪੂਰੇ ਦੇਸ਼ ਦੇ ਕਰੋਸੀ ਪੂਰੇ ਦੇਸ਼ ਦੇ ਵਿੱਚ ਰੌਲਾ ਪਿਆ ਹੋਇਆ ਸੀ ਸਾਰਾ ਇੱਕ ਸਾਲ ਤੋਂ ਵੱਧ ਤਾਂ ਦਿੱਲੀ ਬੈਠੇ ਰਹੇ ਤੇ ਅੱਜ ਤੁਸੀਂ ਊਟ-ਬਟੂngੇ ਬਿਆਨ ਮਤਲਬ ਕੁਝ ਵੀ ਬੋਲ ਦੋਗੇ ਬਿਨਾ ਮਤਲਬ ਤੇ ਉਦੋਂ ਤੁਸੀਂ ਕਹਿੰਦੇ ਸੀ ਕਿ ਮੈਨੂੰ ਕੋਈ ਭਾਜਪਾ ਦਾ ਲੀਡਰ ਲੱਭ ਜੇ ਮੈਂ ਚਪੇੜੇ ਮਾਰੂੰਗਾ ਇਹੋ ਜੀ ਭਾਸ਼ਾ ਵਰਤੇ ਸੀ ਮਤਲਬ ਤੁਹਾਨੂੰ ਆਪਣੇ ਬਿਆਨਾਂ ਤੇ ਕੰਟਰੋਲ ਕਰਨਾ ਚਾਹੀਦਾ ਨਹੀਂ ਤੁਹਾਡੇ ਖਿਲਾਫ ਐਨਾ ਕੁਝ ਬੋਲਣ ਨੂੰ ਆ ਤੁਹਾਡੇ ਪਰਿਵਾਰ ਨੇ ਜੋ ਕੁਝ ਕੀਤਾ ਹੋਇਆ ਨਾ ਸਿੱਖਾਂ ਦੇ ਨਾਲ ਇੱਕ ਪੀੜੀ ਮਾਰੀ ਹੋਈ ਆ ਗੋਲੀਆਂ ਮਾਰ ਮਾਰ ਕੇ ਉੱਥੇ ਤਾਂ ਥੋੜੀ ਆਵਾਜ਼ ਵੀ ਨਿਕਲਦੀ ਉੱਥੇ ਤਾਂ ਚੂੰ ਵੀ ਨਹੀਂ ਕਰਦੇ ਉੱਥੇ ਬੋਲੋ ਨਾ ਜਰਾ ਬਣਾ ਜਾ ਪਤਾ ਲੱਗੇ ਕੀ ਕਿਹੜੇ ਭਾਵਿਤ ਦੀ ਆ ਸੋ ਇਸ ਲਈ ਭਾਰਤੀ ਜਨਤਾ ਪਾਰਟੀ ਨੂੰ ਵੀ ਅਪੀਲ ਆ ਕਿ ਇਹ ਬੰਦੇ ਨੂੰ ਨੱਥ ਪਾ ਕੇ ਰੱਖੋ ਊਠ ਪਟੂ ਨੂੰ ਬਿਆਨ ਦੇ ਕੇ ਐਵੇਂ ਇੱਥੇ ਮਾਹੌਲ ਨਾ ਖਰਾਬ ਕਰੇ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੈਸੇ ਤਾਂ ਰਵਨੀਤ ਸਿੰਘ ਬਿੱਟੂ ਨੂੰ ਪੰਜਾਬ ਤੇ ਪੰਜਾਬੀ ਸੀਰੀਅਸ ਲੈਂਦੇ ਹੀ ਨਹੀਂ ਕਿਉਂਕਿ ਉਹ ਜਿਹੋ ਜਿਹੇ ਕੈਟਾਗਰੀ ਦਾ ਬੰਦਾ ਹੈ ਪਤਾ ਨਹੀਂ ਭਾਰਤੀ ਜਨਤਾ ਪਾਰਟੀ ਨੂੰ ਕਿਹੜੀ ਉਹਦੇ ਚ ਖੁੱਭੀ ਲੱਭ ਗਈ ਜਿਹੜਾ ਹਾਰਨ ਦੇ ਬਾਵਜੂਦ ਵੀ ਉਹਨੂੰ ਸੈਂਟਰ ਚ ਮਿਨਿਸਟਰ ਬਣਾਤਿਆ ਤੇ ਜਿਹੜਾ ਕਿਸੇ ਸਮੇਂ ਕਹਿੰਦਾ ਸੀ ਕਿ ਜੇ ਮੈਨੂੰ ਬੀਜੇਪੀ ਦਾ ਕੋਈ ਲੀਡਰ ਲੱਭ ਜੇ ਮੈਂ ਇਹਦੇ ਚਪੇੜੇ ਮਾਰਾਂ ਅੱਜ ਪਾਲਸਾਂ ਕਰਨ ਕਰਕੇ ਉਹਨੂੰ ਸਟੇਟ ਤੋਂ ਊਟ ਪਟੂੰਗ ਬਿਆਨ ਦੇਈ ਜਾਂਦਾ ਕਹਿੰਦਾ ਤਿੰਨ ਖੇਤੀ ਕਾਨੂੰਨ ਬਿਲ ਲੋ ਜੀ ਅਕਾਲੀ ਦਲ ਗਮਰਾਹ ਕਰੀ ਗਿਆ ਕਹਿੰਦਾ ਪ੍ਰਧਾਨ ਮੰਤਰੀ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਰੇਡ ਸਾਹ ਲੈਣ ਦਾ ਕਿ ਕਿਸਾਨ ਇਹ ਚਾਹੁੰਦੇ ਨਹੀਂ ਬਿਲ ਕਹਿੰਦਾ ਜਦੋਂ ਉਹਨਾਂ ਨੂੰ ਪਤਾ ਲੱਗਿਆ ਉਹਨੇ ਵਾਪਸ ਲੈ ਲੇ ਡੇਢ ਸਾਲਿਆ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਤਲਬ ਡੇਢ ਸਾਲ ਬਾਅਦ ਜਾ ਕੇ ਪਤਾ ਚੱਲਿਆ ਕਿ ਕਿਸਾਨ ਇਹ ਬਿਲ ਚਾਹੁੰਦੇ ਨਹੀਂ ਅਕਾਲੀ ਜਲਦਾ ਪਹਿਲੇ ਦਿਨ ਹੀ ਗਾਹ ਪਾਉਂਦਾ ਸੀ ਕਿ ਭਾਈ ਇਹ ਵਾਪਸ ਲਓ ਪਹਿਲੇ ਦਿਨੀ ਮੀਟਿੰਗ ਦੇ ਵਿੱਚ ਅਕਾਲੀ ਜਲਦਾ ਕਹਿੰਦਾ ਸੀ ਕਿ ਜੇ ਤੁਸੀਂ ਵਾਪਸ ਨਾ ਲਏ ਜੇ ਕਿਸਾਨਾਂ ਨੂੰ ਸੈਟੀਸਫਾਈ ਨਾ ਕੀਤਾ ਜੇ ਕਿਸਾਨਾਂ ਦੇ ਰਾਜਮੰਤਰੀ ਦੇ ਨਾਲ ਆਪਾਂ ਇਹ ਕੰਮ ਨਾ ਕਰਿਆ ਰਾਜਮੰਤਰੀ ਤੋਂ ਖਿਲਾਫ ਗਏ ਤਾਂ ਅਸੀਂ ਅਸਤੀਫਾ ਵੀ ਦਵਾਗੇ ਤੇ ਸਮਝੌਤਾ ਵੀ ਥੋੜਾ ਨੇ ਤੇ ਕਾਲੀ ਦਲ ਨੇ ਤਿੰਨ ਖੇਤੀ ਕਾਨੂੰਨਾਂ ਦੇ ਬਦਲੇ ਵਜੀਰੀਆਂ ਛੱਡੀਆਂ ਨੇ ਤੇ ਤੇਰੇ ਮੰਗ ਪਾਲਸਾ ਮਾਰ ਕੇ ਵਜੀਰੀਆਂ ਲਈਆਂ ਨਹੀਂ ਸਮਝੌਤੇ ਤੋੜੇ ਨੇ ਉਹਨਾਂ ਕਾਨੂੰਨ ਕਾਲੇ ਕਾਨੂੰਨਾ ਕਰਕੇ ਤੇ ਉਹ ਪੂਰੇ ਦੇਸ਼ ਦੇ ਕਾਨੂੰਨ ਸੀ ਪੂਰੇ ਦੇਸ਼ ਦੇ ਵਿੱਚ ਉਲੜਾ ਪਿਆ ਹੋਇਆ ਸੀ ਸਾਰਾ ਇੱਕ ਸਾਲ ਤੋਂ ਵੱਧ ਤਾਂ ਦਿੱਲੀ ਬੈਠੇ ਰਹੇ ਤੇ ਅੱਜ ਤੁਸੀਂ ਊਟ-ਬਟੂੰਗੇ ਬਿਆਨ ਮਤਲਬ ਕੁਝ ਵੀ ਬੋਲ ਦੋਗੇ ਬਿਨਾ ਮਤਲਬ ਉਦੋਂ ਤੁਸੀਂ ਕਹਿੰਦੇ ਸੀ ਕਿ ਮੈਨੂੰ ਕੋਈ ਭਾਜਪਾ ਦਾ ਲੀਡਰ ਲੱਭ ਜੇ ਮੈਂ ਚਪੇੜੇ ਮਾਰੂੰਗਾ ਇਹੋ ਜੀ ਭਾਸ਼ਾ ਵਰਤਦੇ ਸੀ ਮਤਲਬ ਤੁਹਾਨੂੰ ਆਪਣੇ ਬਿਆਨਾਂ ਤੇ ਕੰਟਰੋਲ ਕਰਨਾ ਚਾਹੀਦਾ ਨਹੀਂ ਤੁਹਾਡੇ ਖਿਲਾਫ ਐਨਾ ਕੁਝ ਬੋਲਣ ਨੂੰ ਆ ਤੁਹਾਡੇ ਪਰਿਵਾਰ ਨੇ ਜੋ ਕੁਝ ਕੀਤਾ ਹੋਇਆ ਨਾ ਸਿੱਖਾਂ ਦੇ ਨਾਲ ਇੱਕ ਪੀੜੀ ਮਾਰੀ ਹੋਈ ਆ ਗੋਲੀਆਂ ਮਾਰ ਮਾਰ ਕੇ ਉੱਥੇ ਤਾਂ ਤੁਹਾਡੀ ਆਵਾਜ਼ ਨਹੀਂ ਨਿਕਲਦੀ ਉੱਥੇ ਤਾਂ ਚੁੰਮ ਵੀ ਨਹੀਂ ਕਰਦੇ ਉਤ ਬੋਲੋ ਨਾ ਜਰਾ ਬਣਾ ਜਾ ਪਤਾ ਲੱਗੇ ਕੀ ਕਿਹੜੇ ਭਾਵਿਤ ਦੀ ਆ ਸੋ ਇਸ ਲਈ ਭਾਰਤੀ ਜਨਤਾ ਪਾਰਟੀ ਨੂੰ ਵੀ ਅਪੀਲ ਆ ਕਿ ਇਹ ਬੰਦੇ ਨੂੰ ਨੱਥ ਪਾ ਕੇ ਰੱਖੋ ਊਠ ਪਟੂ ਦਾ ਬਿਆਨ ਦੇ ਕੇ ਐਵੇਂ ਇੱਥੇ ਮਾਹੌਲ ਨਾ ਖਰਾਬ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖਰ ਕੋਸੀ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕਿ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027